ਤੇ ਇਹ ਇੱਕ ਕੁਦਰਤ ਦਾ ਖਾਸ ਕਿਸਮ ਦਾ ਪੌਦਾ ਜਿਹੜਾ ਨਦੀਨਾਂ ਵਾਂਗ ਉੱਗਦਾ। ਤੇ ਆਹ ਦੇਖੋ, ਇਹ ਹੁਣ ਬੀਜ ਤਿਆਰ ਹੋਇਆ, ਜਿੰਨਾ ਕੁ ਵੱਢਿਆ ਗਿਆ ਵੱਢਿਆ ਗਿਆ, ਬਾਕੀ ਝੜ ਵੀ ਜਾਂਦਾ ਕੋਈ ਆਪਾਂ ਤਾਂ, ਕਿਉਂਕਿ ਜਿਹੜੀ ਫਸਲ ਨੂੰ ਧਰਤੀ ਸਾਂਭਦੀ ਆ, ਸਭ ਤੋਂ ਵੱਧ ਦੇਸੀ ਉਹ ਮੰਨਿਆ ਜਾਂਦਾ। ਕਿਉਂਕਿ ਸੋਏ ਨੇ ਜਿਹੜੇ, ਇਹਨੂੰ ਧਰਤੀ ਚੰਗੀ ਤਰ੍ਹਾਂ ਸਾਂਭ ਲੈਂਦੀ ਆ, ਕਿਉਂ ਬਰੀਕ ਬੀਜ ਆ, ਰੁੱਤ ਆਈ ਤੇ ਅਗਲੇ ਸਾਲ ਉੱਗ ਆਉਂਦਾ। ਤੇ ਜਿਹੜੀ ਸੋਏ ਨੇ, ਕਿਸਾਨ ਵੀਰੋ, ਇਹ ਸਾਗ ਦੇ ਵਿੱਚ, ਸਬਜ਼ੀ ਦੇ ਵਿੱਚ ਭੁਰਜੀ ਬਣਾ ਕੇ ਜੇ ਖਾਧੀ ਜਾਵੇ ਤਾਂ ਪੇਟ ਰੋਗਾਂ ਲਈ ਬੜਾ ਲਾਹੇਵੰਦ ਹੁੰਦਾ। ਹੁਣ ਇਹ ਫਸਲ ਪੱਕ ਕੇ ਤਿਆਰ ਹੋ ਰਹੀ ਆ ਤੇ ਖਾਸ ਗੱਲ ਆ ਵੀ ਇਹਨੂੰ ਕੋਈ ਬਿਮਾਰੀ ਨਹੀਂ ਪੈਂਦੀ। ਜਦੋਂ ਕੋਈ ਫਸਲ ਨਦੀਨਾਂ ਵਾਂਗ ਉੱਗਦੀ ਆ ਨਾ, ਤੁਸੀਂ ਦੇਖੋ ਵੀ ਨਦੀਨਾਂ ਨੂੰ ਕਦੇ ਕੋਈ ਬਿਮਾਰੀ ਨਹੀਂ ਪੈਂਦੀ, ਜੇ ਪਊ ਤਾਂ ਬਹੁਤ ਘੱਟ ਪਊ। ਉਹ ਸੋਕਾ ਝੱਲਣ ਦੀ ਹੋਰ ਕਿੰਨੀਆਂ ਚੀਜ਼ਾਂ ਨਾਲ ਉਹਨਾਂ ਦੀ ਲੜਨ ਦੀ ਤਾਕਤ ਵੱਧ ਜਾਂਦੀ ਹੈ। ਜਦੋਂ ਕੋਈ ਫਸਲ ਸੋਕਾ ਝੱਲਣੀ ਸਿੱਖ ਗਈ ਸਮਝ।